ਆਏ ਦਿਨ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਮਾਰ ਕੁਟਾਈ ਦੇ ਮਾਮਲੇ ਆਮ ਦੇਖਣ ਨੂੰ ਮਿਲ ਰਹੇ ਹਨ। ਸ਼ਰੇਆਮ ਪੰਜਾਬ ਦੇ ਵਿੱਚ ਲਗਾਤਾਰ ਇੱਦਾਂ ਦੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ। ਦੱਸ ਦਈਏ ਕਿ ਇਸੇ ਤਰ੍ਹਾਂ ਦਾ ਇੱਕ ਮਾਮਲਾ ਭੋਏ ਹਲਕੇ ਦੇ ਪਿੰਡ ਦਤਿਆਲ ਵੇਖਣ ਨੂੰ ਮਿਲਿਆ, ਜਿੱਥੇ ਅੱਜ ਤੋਂ 4-5 ਸਾਲ ਪਹਿਲਾਂ ਇੱਕ ਲੜਾਈ ਝਗੜੇ ਦੌਰਾਨ ਇੱਕ ਨੌਜਵਾਨ ਨੂੰ ਗੰਭੀਰ ਜ਼ਖਮੀ ਕੀਤਾ ਗਿਆ ਸੀ। ਉਸ ਦਾ ਕੇਸ ਜੋ ਕੋਰਟ ਦੇ ਵਿੱਚ ਚੱਲ ਰਿਹਾ, ਉਹਦੇ ਬਾਵਜੂਦ ਜੇ ਗੱਲ ਕਰੀਏ ਤਾਂ ਪਹਿਲੀ ਤਾਰੀਖ ਨੂੰ ਕਰੀਬ 9, 9:30 ਦੇ ਵਿੱਚ ਜਿਹੜਾ ਉਹਨਾਂ ਦੇ ਘਰ ਦੇ ਉੱਪਰ ਕੁਝ ਸ਼ਰਾਰਤੀ ਅਨਸਰਾਂ ਦੁਆਰਾ ਹਮਲਾ ਕੀਤਾ ਗਿਆ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਜਿਹੜਾ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਉੱਥੇ ਹੀ ਪਰਿਵਾਰ ਵੱਲੋਂ 112 ਤੇ ਫੋਨ ਕਰ ਪੁਲਿਸ ਪ੍ਰਸ਼ਾਸਨ ਨੂੰ ਇਸਦੀ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ ਅਤੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਪਰ ਉੱਥੇ ਹੀ ਪਰਿਵਾਰ ਵੱਲੋਂ ਰੋਸ ਵੀ ਕੀਤਾ ਗਿਆ। ਪਹਿਲੀ ਤਾਰੀਖ ਤੋਂ ਹੁਣ ਤੱਕ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਹਨਾਂ ਨੇ ਪ੍ਰਸ਼ਾਸਨ ਅੱਗੇ ਮੰਗ ਕਰਦੇ ਹੋਏ ਕਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਅਤੇ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਆਓ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂ ਜੀ, ਆਪਣਾ?
ਕਾਂਤਾ ਦੇਵੀ।
ਕਿਹੜਾ ਪਿੰਡ ਹੈਗਾ?
ਪਿੰਡ ਦਤਿਆਲ।
ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਪਹਿਲੀ ਤਰੀਕ ਦੀ ਹੈ, ਕੋਈ 9:30 ਵਜੇ ਦੀ। ਪਹਿਲੀ ਰਸੇ ਚੱਲਦੀ ਹੈ, ਕੋਈ 3 ਕੁ ਸਾਲ ਦੀ ਮੈਂ ਕਿਹਾ ਪਹਿਲੇ ਦੀ ਗੱਲ ਹੋਣੀ ਹੈ। ਇਹਨਾਂ ਕੀਤਾ 9:30 ਵਜੇ ਇੱਥੇ ਆਈਏ, ਪਹਿਲਾਂ ਗਾਲਾਂ ਮਾਲਾਂ ਕੱਢੀਆਂ। ਫਿਰ ਇਹਨਾਂ ਮਗਰਾਂ ਦਾ ਅਸੀਂ ਆਖਿਆ, ਮੈਂ ਕਿਹਾ ਕੁੜੀਏ ਦੇਖਾ ਕੋਈ ਬਾਹਰ ਗਾਲਾਂ ਗੂਲਾਂ ਕੱਢਾ ਦਾ, ਅਸੀਂ ਅੰਦਰ ਚਲੀਏ। ਜਿਸलै ਇਹਨੇ ਦਿਖਿਆ ਤੇ ਉਹਨੇ ਫਟਾਫਟ ਗੇੜਾ ਕੇ ਠੱਲ ਠੱਲ ਸਾਹਮਣੇ ਬਾਹਰ ਡਾਂਗਾਂ ਲਈयै ਬੱਟੇ ਲਈयै ਨਾ ਮਾਰੀ। ਦੋ ਬੰਦੇ ਪਨਛੋਈਏ, ਦੋ ਮਗਰ ਬੋਲਾ ਦੇ ਬਾਹਰ, ਆਖਣ ਲੱਗੇ ਕੀ ਕਰਾ ਦਿਓ, ਟੱਪੋ ਗੇਟ, ਲਿਆਓ ਤਾਂ ਇੱਕ ਅੱਧਾ ਮਾਰੀਏ, ਲਿਆਓ ਖਿੱਚ ਕੇ ਲਿਆਓ, ਕੀ ਕਰਾ ਦਿਓ। ਦੋ ਬੰਦੇ ਬਾਹਰ ਉਹ ਸਾਥੋਂ ਪਨਛੋਏ ਨਹੀਂ, ਮਤਲਬ ਭੰਗ ਭੁੰਗ ਬੜੀ ਹੈ ਸਾਡੇ ਰਸਤੇ ਦੇ ਵਿੱਚ ਇੱਥੇ, ਉਹ ਸਾਥੋਂ ਨਹੀਂ ਪਨਛੋਏ। ਦੋ ਬੰਦੇ ਅਸੀਂ ਪਛਾਣ ਲਏ।
ਕੈਮਰੇ ਵਗੈਰਾ ਲੱਗੇ ਆ?
ਕੈਮਰੇ ਲੱਗੇ ਸਾਡੇ, ਕੈਮਰੇ ਲੱਗੇ ਆ, ਕੈਮਰੇ ਤੁਸੀਂ ਕਢਾ ਸਕਦੇ ਹੋ, ਦੇਖ ਸਕਦੇ ਹੋ।
ਉਸ ਤੋਂ ਬਾਅਦ ਕੋਈ ਕੰਪਲੇਨ ਵਗੈਰਾ ਕੀਤੀ ਤੁਸੀਂ?
ਹਾਂਜੀ, ਫਿਰ ਅਸੀਂ 112 'ਤੇ ਫੋਨ ਕੀਤਾ, ਸਰਪੰਚ ਵੀ ਆਇਆ, ਮੈਂਬਰ ਆਇਆ, ਫਿਰ ਮਤਲਬ 112 ਦੇ ਸਾਡੀ ਪੁਲਿਸ ਆਈ ਹੈ। ਅੱਜ ਕਿੰਨੇ ਦਿਨ ਹੋਈ, ਅੱਜ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ ਤੁਸੀਂ?
ਸਾਡਾ ਇਨਸਾਫ ਹੋਣਾ ਚਾਹੀਦਾ, ਸਾਨੂੰ ਸੁਣਵਾਈ ਹੋਣੀ ਚਾਹੀਦੀ ਸਾਡੀ।
ਰਾਣਾ ਜੀ।
ਇਹ ਆਪਣਾ ਘਰ ਹੈਗਾ?
ਹਾਂਜੀ ਹਾਂਜੀ, ਮੇਰਾ ਆਪਣਾ ਘਰ ਹੈ।
ਕੀ ਗੱਲਬਾਤ ਹੋਈ? ਕਹਿੰਦੇ ਲੜਾਈ ਹੋਈ ਹੈ ਕੋਈ?
ਲੜਾਈ ਭਾਜੀ ਕਿਆ ਚਿਰ ਤੋਂ, ਮਤਲਬ ਕਿ 3 ਸਾਲ ਹੋ ਗਏ ਇਸ ਗੱਲ ਨੂੰ। ਮੈਂ ਕੰਮ ਕਰਦਾ ਰਿਹਾ ਇਹਦੇ ਘਰ ਤੇ ਪੈਸੇ ਲੈਣ ਵਾਲੇ ਸੀ, ਇਹਨਾਂ ਸੱਦਿਆ ਮੈਨੂੰ ਉਸ ਦਿਨ ਫੋਨ ਕਰਕੇ 1.5 ਸਾਲ ਬਾਅਦ ਵੀ ਪੈਸੇ ਲੈ ਜਾ ਆਪਣੇ ਆਪ। ਸਵੇਰੇ ਰਾਤ ਫੋਨ ਕਰਦੇ ਰਹੇ ਨਾ ਮੈਨੂੰ, ਮੈਂ ਸਵੇਰੇ ਗਿਆ ਕਿਉਂਕਿ ਮੈਂ ਪੱਥਰ ਦਾ ਕੰਮ ਕਰਦਾ ਰਿਹਾ ਉਸ ਟਾਈਮ, ਪੱਥਰ ਢੋਂਦੇ ਰਿਹਾ। ਸਵੇਰੇ ਗਿਆ ਮੈਂ 6 ਵਜੇ ਤੇ ਇਹਨਾਂ ਨੇ ਮੈਨੂੰ ਘੇਰ ਕੇ ਮਤਲਬ ਕਿ ਪੈਲੀ ਦੇ ਵਿੱਚ ਬਾਹਰ ਚੁੱਕ ਕੇ ਘਰ ਲੈ ਗਏ ਮਾਰ ਕੁੱਟ ਕੇ। ਉੱਥੇ ਮੇਰੀ ਲੱਤ ਤੋੜੀ ਤੇ ਇੱਕ ਬਾਂਹ ਮੇਰੀ ਸੱਜੀ ਖੱਬੀ ਤੋੜੀ ਦੀ ਹੈ। ਤੇ ਉਹਦੀ ਰੰਜਿਸ਼ ਦੇ ਵਿੱਚ ਮੈਨੂੰ ਧਮਕੀਆਂ ਦਿੰਦੇ ਰਹਿੰਦੇ ਨੇ ਵੀ ਤੁਹਾਨੂੰ ਅਸੀਂ ਖਤਮ ਕਰ ਦੇਣਾ ਕਿਸੇ ਵੀ, ਜਿਹੜੇ ਕਿਤੇ ਬਾਹਰ ਸਾਨੂੰ ਲੱਭ ਗਿਆ। ਤੇ ਉਹਦੇ ਬਾਵਜੂਦ ਫਿਰ ਬਾਹਰ ਮੈਨੂੰ ਲੱਭੇ ਨਾ, ਹੱਥੋਂ ਪਾਈ ਹੋਈ ਸੀ। ਤੇ ਚਲੋ ਉਹ ਗੱਲ ਖਤਮ ਹੋ ਗਈ ਉਹਲੇ ਮੌਕੇ 'ਤੇ। ਫਿਰ ਘਰੋਂ ਆਪਣੇ ਭਰਾ ਨੂੰ ਲੈ ਕੇ ਤੇ ਦੋ ਬੰਦੇ ਹੋਰ ਸੱਦ ਕੇ ਮਤਲਬ ਕਿ ਤੇ ਘਰ ਦੇ ਆ ਕੇ ਹਮਲਾ ਕੀਤਾ ਘਰਦਿਆਂ ਦੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਮੋਟਰਸਾਈਕਲ ਲਿਆਂਦੇ ਦਾ ਸੀ ਇੱਕ, ਤੇ ਇੱਕ ਹੋਰ ਹੀ ਮਤਲਬ ਕਿ ਦੋ ਬੰਦੇ ਦੌੜ ਗਏ ਤੇ ਦੋ ਮੋਟਰਸਾਈਕਲ ਸੁੱਟ ਕੇ ਦੇ ਇੱਥੇ। ਤੇ ਉਹ ਮੋਟਰਸਾਈਕਲ ਮੈਂ ਫੜ ਕੇ ਅੰਦਰ ਲਿਆ ਕੇ ਇੱਥੇ ਲਾਇਆ ਆਪਣੇ, ਤੇ ਰਾਤ ਨੂੰ ਫਿਰ ਮੋਟਰਸਾਈਕਲ ਮਤਲਬ ਕਿ ਲੈ ਗਏ ਨੇ।
ਕੋਈ ਕੰਪਲੇਨ ਵਗੈਰਾ ਕਰਵਾਈ?
ਕੰਪਲੇਨ ਕੀਤੀ ਚ ਆਈ ਪੁਲਿਸ, ਮੌਕਾ ਦੇ ਗਈ, ਸਰਪੰਚ ਵੀ ਆਇਆ ਦਾ ਸੀ।
ਕਹਿੰਦੇ ਸੀਸੀਟੀਵੀ ਵੀ ਹੈਗੀ ਉੱਥੇ।
ਹਾਂ, ਸੀਸੀਟੀਵੀ ਕੈਮਰੇ ਵਿੱਚ ਸਭ ਕੁਝ ਹੈਗਾ।
ਕੀ ਮੰਗ ਕਰਦੇ?
ਮੰਗ ਹੁਣ ਇਨਸਾਫ ਹੋਣਾ ਚਾਹੀਦਾ ਮਹਾਰਾਜ। ਉਹ ਕੋਈ ਪਤਾ ਨਹੀਂ ਹੁੰਦਾ ਕਿਹੜੇ ਮੌਕੇ ਕਿੱਥੇ ਘੇਰ ਲੈਣਗੇ, ਕਦੋਂ ਖਤਮ ਕਰ ਦੇਣਗੇ।
ਸਿੰਘ ਨਾਮ ਹੈ।
ਰੋਹਿਤ ਜੀ, ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ, ਮੇਰੇ ਮਦਰ ਨੇ ਉੱਦਾਂ, ਹਾਂਜੀ।
ਅੱਛਾ, ਕੀ ਗੱਲਬਾਤ ਹੈ? ਬਜ਼ੁਰਗਾਂ ਦੀ ਕਾਫੀ ਰੋਸ਼ ਹੈਗਾ ਤੁਹਾਡੇ ਪਿੰਡ ਦੇ ਜਿਹੜੇ ਬਜ਼ੁਰਗ ਹੈਗੇ ਨੇ।
ਸਰ, ਇਹ ਪਹਿਲੀ ਤਰੀਕ ਦੀ ਰਾਤ ਦੀ ਗੱਲ ਹੈ। ਇਹਨਾਂ ਨੇ ਮਤਲਬ ਸਾਨੂੰ ਫੋਨ ਕੀਤਾ, ਉਸ ਟਾਈਮ ਮੈਂ ਇਹਦੇ ਕੋਲ ਆਇਆ। ਇਹਦੇ ਕੋਲ ਇਹਨਾਂ ਨੇ 112 'ਤੇ ਕਾਲ ਵੀ ਕੀਤੀ ਸੀ, ਮੁਲਾਜ਼ਮ ਵੀ ਆਏ ਸੀ ਇੱਥੇ। ਇਹਦੇ ਮਤਲਬ ਘਰ ਦੇ ਉੱਤੇ ਹਮਲਾ ਜਿਹਾ ਹੋਇਆ ਇਹਨਾਂ ਨੂੰ, ਮਤਲਬ ਵੀ ਭੰਨ ਤੋੜ ਵੀ ਹੋਈ ਹੈ ਇਹਦੇ ਲਾਈਟਾਂ ਲੂਟਾਂ ਦੀ, ਇਹਦੇ ਗੇਟ ਨਾਲ ਡੰਡੇ ਡੁੰਡੇ ਮਾਰੇ ਦੇ, ਇੱਟਾਂ ਵੀ ਮਾਰੇ ਦੀਆਂ। ਅਤੇ ਇਹਨਾਂ ਨੇ ਮੁਲਾਜ਼ਮਾਂ ਨੂੰ ਦੱਸਿਆ, ਅਸੀਂ ਮੌਕਾ ਦੇਖਿਆ ਉਸ ਟਾਈਮ ਆ ਕੇ। ਤੇ ਮੈਂ ਕਹਿੰਦਾ ਵੀ ਜਿਹੜੀ ਇਹ ਬਣਦੀ ਕਾਰਵਾਈ ਹੈ, ਇਹ ਜਿਹੜੇ ਵੀ ਸ਼ਰਾਰਤੀ ਬੰਦੇ ਨੇ ਇਹਦੇ 'ਤੇ ਕੀਤੀ ਹੈ।
ਇਹ ਘਟਨਾ ਰਾਤ ਦੀ ਹੈਗੀ ਹੈ?
ਹਾਂਜੀ, ਰਾਤ ਕੋਈ 9:30 ਵਜੇ ਦੇ ਕਰੀਬ ਹੈਗੀ।
ਲੱਗਦਾ ਨਹੀਂ ਸੀਸੀਟੀਵੀ ਤੇ ਜਿੱਦਾਂ ਦੀ ਫੁਟੇਜ ਦੇਖ ਰਹੀ ਹੈ ਵੀ ਕਾਫੀ ਐਡਾ ਵੱਡਾ ਨੁਕਸਾਨ ਵੀ ਹੋ ਸਕਦਾ ਇਹਨਾਂ ਦਾ, ਜਿੱਦਾਂ ਹਮਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹਾਂਜੀ ਸਰ, ਬਿਲਕੁਲ ਕਰ ਸਕਦੇ ਆ। ਕੱਲ੍ਹ ਨੂੰ ਮਤਲਬ ਕੋਈ ਵੀ ਆ ਕੇ ਕਿਸੇ ਵੀ ਘਰ 'ਤੇ ਵੀ ਹੋ ਸਕਦਾ ਕੱਲ੍ਹ ਨੂੰ।
ਕੀ ਮੰਗ ਕਰਦੇ
ਅਗਰ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਇਹੋ ਜਿਹੇ ਬੰਦਿਆਂ 'ਤੇ ਕਾਰਵਾਈ ਕੀਤੀ ਜਾਏ ਜਿਹੜੇ ਬੰਦੇ ਵੀ ਗਲਤ ਹੈ। ਮਤਲਬ ਵੀ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਕਿਸੇ ਦੇ ਘਰ 'ਤੇ ਕੋਈ ਹਮਲਾ ਨਾ ਕਰੇ, ਕੋਈ ਨੁਕਸਾਨ ਨਾ ਪਹੁੰਚਾਏ ਕਿਸੇ ਨੂੰ।
ਓਕੇ।